ਜੇ ਸ਼ਰਾਰਤੀ ਅਨਸਰ ਨੇ ਇਹ ਕੰਮ ਕੀਤਾ ਵਾ, ਉਹਦੇ ਬਾਅਦ ਸ਼ਰਮ ਵਾਲੀ ਗੱਲ ਆ। ਅਗਰ ਅਸੀਂ ਸਿਰਫ ਦੋ ਘੰਟੇ ਦਾ ਐਸਪੀ ਮੈਡਮ ਨੂੰ ਦੋ ਘੰਟੇ ਨਾ ਕੀਤਾ ਤਾਂ ਪੂਰਾ ਬਾਜ਼ਾਰ ਬੰਦ, ਪੂਰਾ ਰੋਡ ਜਾਮ।
ਭਗਵਾਨ ਵਾਲਮੀਕਿ ਮਹਾਰਾਜ ਸ਼ੋਭਾ ਯਾਤਰਾ ਜਿਹੜੀ ਆ ਰਹੀ ਆ, ਉਹਦੇ ਪੋਸਟਰ ਸ਼ਹਿਰ 'ਚ ਲੱਗੇ ਸੀ। ਕਿਸੇ ਸ਼ਰਾਰਤੀ ਅਨਸਰ ਨੇ ਉੱਥੇ ਮਿੱਟੀ ਪਹੁੰਚ ਦਿੱਤੀ ਆ, ਜਿਹੜਾ ਬਹੁਤ ਅਣਭਾਗਾ ਕੰਮ ਕੀਤਾ। ਅਸੀਂ ਸਮਾਜ ਸਾਰਾ ਇਹਦਾ ਵਿਰੋਧ ਕਰਦੇ ਹਾਂ।
ਫਗਵਾੜਾ ਸ਼ਹਿਰ ਅੰਦਰ ਉਸ ਸਮੇਂ ਮਾਹੌਲ ਤਣਾਅਪੂਰਨ ਹੋ ਗਿਆ, ਜਦੋਂ ਕਿਸੇ ਸ਼ਰਾਰਤੀ ਅਨਸਰ ਵੱਲੋਂ ਭਗਵਾਨ ਵਾਲਮੀਕ ਮਹਾਰਾਜ ਜੀ ਦੀ ਜਯੰਤੀ ਮੌਕੇ ਕੱਢੀ ਜਾਣ ਵਾਲੀ ਸ਼ੋਭਾ ਯਾਤਰਾ ਸੰਬੰਧੀ ਲਗਾਈ ਗਈ ਫਲੈਕਸ ਉੱਪਰ ਮਿੱਟੀ ਪਾ ਦਿੱਤੀ ਗਈ। ਇਸ ਘਟਨਾਕ੍ਰਮ ਤੋਂ ਬਾਅਦ ਗੁੱਸੇ ਵਿੱਚ ਆਏ ਭਗਵਾਨ ਵਾਲਮੀਕ ਭਾਈਚਾਰੇ ਦੇ ਲੋਕਾਂ ਨੇ ਸਿਨੇਮਾ ਰੋਡ ਫਗਵਾੜਾ ਵਿਖੇ ਰੋਸ ਪ੍ਰਦਰਸ਼ਨ ਕਰਦਿਆਂ ਧਰਨਾ ਲਗਾਇਆ। ਧਰਨਾਕਾਰੀਆਂ ਨੇ ਕਿਹਾ ਕਿ ਜਿਸ ਕਿਸੇ ਵੀ ਸ਼ਰਾਰਤੀ ਅਨਸਰ ਨੇ ਅਜਿਹੀ ਕੋਝੀ ਹਰਕਤ ਕੀਤੀ ਹੈ, ਉਹ ਕਾਫੀ ਨਿੰਦਣਯੋਗ ਹੈ। ਉਨ੍ਹਾਂ ਦੋਸ਼ ਲਗਾਇਆ ਕਿ ਜਿਸ ਦਿਨ ਭਗਵਾਨ ਵਾਲਮੀਕ ਮਹਾਰਾਜ ਜੀ ਦੀ ਜਯੰਤੀ ਹੁੰਦੀ ਹੈ, ਇਸ ਤਰ੍ਹਾਂ ਦੀਆਂ ਘਟਨਾਵਾਂ ਵੀ ਵਾਪਰਦੀਆਂ ਹਨ। ਉਨ੍ਹਾਂ ਕਿਹਾ ਕਿ ਸ਼ਰਾਰਤੀ ਅਨਸਰ ਜਾਣਬੁੱਝ ਕੇ ਇਸ ਤਰ੍ਹਾਂ ਦੀਆਂ ਘਿਨਾਉਣੀਆਂ ਹਰਕਤਾਂ ਕਰ ਰਹੇ ਨੇ। ਉਨ੍ਹਾਂ ਪੁਲਿਸ ਪ੍ਰਸ਼ਾਸਨ ਪਾਸੋਂ ਮੰਗ ਕੀਤੀ ਕਿ ਅਗਰ ਦੋਸ਼ੀਆਂ ਨੂੰ ਜਲਦ ਤੋਂ ਜਲਦ ਗ੍ਰਿਫਤਾਰ ਨਾ ਕੀਤਾ ਗਿਆ ਤਾਂ ਉਹ ਸੰਘਰਸ਼ ਕਰਨ ਲਈ ਮਜਬੂਰ ਹੋਣਗੇ। ਉਧਰ ਇਸ ਵਾਰਦਾਤ ਦੀ ਸੂਚਨਾ ਮਿਲਦੇ ਸਾਰ ਹੀ ਐਸਪੀ ਫਗਵਾੜਾ ਅਤੇ ਥਾਣਾ ਸਿਟੀ ਦੇ ਐਸਐਚਓ ਜਤਿੰਦਰ ਕੁਮਾਰ ਪੁਲਿਸ ਪਾਰਟੀ ਨਾਲ ਮੌਕੇ ਤੇ ਪਹੁੰਚੇ, ਜਿਨ੍ਹਾਂ ਨੇ ਧਰਨਾਕਾਰੀਆਂ ਨੂੰ ਸ਼ਾਂਤ ਕਰਵਾਉਣ ਦੀ ਕੋਸ਼ਿਸ਼ ਕੀਤੀ। ਇਸ ਮੌਕੇ ਐਸਪੀ ਫਗਵਾੜਾ ਮੈਡਮ ਰੁਪਿੰਦਰ ਕੌਰ ਭੱਟੀ ਨੇ ਦੱਸਿਆ ਕਿ ਦੋਸ਼ੀ ਵਿਅਕਤੀ ਖਿਲਾਫ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇਗੀ।
ਮਾਮਲਾ ਵੀ ਅੱਜ ਮਹਾਰਾਜ ਵਾਲਮੀਕ ਜਯੰਤੀ ਦਾ ਪੋਸਟਰ ਲੱਗਾ ਸੀ ਮੇਰੇ ਬਾਜ਼ਾਰ 'ਚ, ਤੇ ਮੇਰੀ ਫੋਟੋ ਦੇ, ਮਹਾਰਾਜ ਦੀ ਫੋਟੋ ਤੇ ਕਿਸੇ ਨੇ ਰਾਤੀ ਮਿੱਟੀ ਲਾਈ ਹੈ ਤੇ ਉਹਦੇ ਕਰਕੇ ਸਾਰੇ ਇਕੱਠੇ ਹੋਏ ਆ। ਤੇ ਜਿਹਨੇ ਵੀ ਕੰਮ ਕੀਤਾ ਤੇ ਮਾੜਾ ਕੀਤਾ, ਤੇ ਪੁਲਿਸ ਵਾਲਿਆਂ ਨੂੰ ਰਿਕੁਐਸਟ ਕਰਦੇ ਵੀ ਜਿਹਨੇ ਵੀ ਕੀਤਾ ਉਹਦਾ ਜੋ ਬਣਦੀ ਕਾਰਵਾਈ ਕੀਤੀ ਜਾਵੇ।
ਸਾਡੇ ਪਰਮ ਪਿਤਾ ਪਰਮਾਤਮਾ ਭਗਵਾਨ ਮਿਲ ਵਾਲਮੀਕੀ ਮਹਾਰਾਜ ਦੇ ਪੋਸਟਰ ਤੇ ਮਿੱਟੀ ਸਿੱਟੀ ਗਈ ਆ। ਝਗੜਾ ਕਿਸੇ ਦਾ ਤੇ ਸਾਡੇ ਮਹਾਰਾਜ ਵਿੱਚ ਕੀ ਹੈਗਾ ਵਾ? ਜਿਹੜਾ ਨੇ ਜੇ ਸ਼ਰਾਰਤੀ ਅਨਸਰ ਨੇ ਇਹ ਕੰਮ ਕੀਤਾ ਵਾ, ਉਹਦੇ ਬਾਅਦ ਸ਼ਰਮ ਵਾਲੀ ਗੱਲ ਆ। ਅਸੀਂ ਪ੍ਰਸ਼ਾਸਨ ਨੂੰ ਚੇਤਾਵਨੀ ਦਿੰਦੇ ਆ, ਅਗਰ ਨਾ ਨਾ ਗ੍ਰਿਫਤਾਰ ਕੀਤਾ, ਪੂਰਾ ਸ਼ਹਿਰ, ਪੂਰਾ ਰੋਡ ਪੂਰਾ ਜਾਮ ਕਰਕੇ ਰੱਖਾਂਗੇ। ਅਗਰ ਅਸੀਂ ਸਿਰਫ ਦੋ ਘੰਟੇ ਦਾ ਐਸਪੀ ਮੈਡਮ ਨੂੰ ਦੋ ਘੰਟੇ ਨਾ ਕੀਤਾ ਤਾਂ ਪੂਰਾ ਬਾਜ਼ਾਰ ਬੰਦ, ਪੂਰਾ ਰੋਡ ਜਾਮ।
ਪ੍ਰਧਾਨ ਜੀ, ਕੋਈ ਸੀਸੀਟੀਵੀ ਕੈਮਰੇ 'ਚ ਨਹੀਂ ਬੰਦੇ ਆਇਆ?
ਉਸੀ ਟਾਈਮ ਕੈਮਰੇ ਪੁਲਿਸ ਚੈੱਕ ਕਰ ਰਹੀ ਆ। ਜਿਹੜਾ ਵੀ ਸ਼ਰਾਰਤੀ ਅਨਸਰ ਉਹਨੂੰ ਸਖਤ ਸਜ਼ਾਵਾਂ ਦਾ ਸਜ਼ਾ ਸਜ਼ਾ ਦੇਵਾਂਗੇ। ਅਗਰ ਪ੍ਰਸ਼ਾਸਨ ਨੇ ਕੋਈ ਅਣਗਹਿਲੀ ਵਰਤੀ ਤਾਂ ਫਿਰ ਪ੍ਰਸ਼ਾਸਨ ਜ਼ਿੰਮੇਵਾਰ ਹੋਊਗਾ ਇਹਦਾ।
ਸ਼ਹਿਰ ਦੇ ਕੁਝ ਸ਼ਰਾਰਤੀ ਅਨਸਰ ਆ, ਜਿਹੜੇ ਹਰ ਵੇਲੇ ਜਦੋਂ ਵੀ ਕੋਈ ਧਾਰਮਿਕ ਤਿਉਹਾਰ ਆਉਂਦਾ ਵਾ, ਉਹਨਾਂ ਦਾ ਮਾਹੌਲ ਖਰਾਬ ਕਰਦੇ ਆ। ਅੱਜ ਭਗਵਾਨ ਵਾਲਮੀਕਿ ਮਹਾਰਾਜ ਸ਼ੋਭਾ ਯਾਤਰਾ ਜਿਹੜੀ ਆ ਰਹੀ ਆ, ਉਹਦੇ ਪੋਸਟਰ ਸ਼ਹਿਰ 'ਚ ਲੱਗੇ ਸੀ। ਕਿਸੇ ਸ਼ਰਾਰਤੀ ਅਨਸਰ ਨੇ ਉੱਥੇ ਮਿੱਟੀ ਪਹੁੰਚ ਦਿੱਤੀ ਆ, ਜਿਹੜਾ ਬਹੁਤ ਅਣਭਾਗਾ ਕੰਮ ਕੀਤਾ। ਅਸੀਂ ਸਮਾਜ ਸਾਰਾ ਇਹਦਾ ਵਿਰੋਧ ਕਰਦੇ ਹਾਂ। ਜੇ ਪੁਲਿਸ ਪ੍ਰਸ਼ਾਸਨ ਨੇ ਤਾਂ ਨਹੀਂ ਅਰੈਸਟ ਕੀਤਾ, ਫਿਰ ਸ਼ਹਿਰ ਬੰਦ ਕਰਾਂਗੇ। ਜੈ ਵਾਲਮੀਕੀ, ਹਰ ਹਰ ਵਾਲਮੀਕੀ।
ਅੱਜ ਫਗਵਾੜੇ ਦੇ ਵਿੱਚ ਇੱਕ ਸ਼ਰਮਨਾਕ ਘਟਨਾ ਹੋਈ, ਜੋ ਕਿ ਭਗਵਾਨ ਸ਼੍ਰੀ ਵਾਲਮੀਕ ਮਹਾਰਾਜ ਦਾ ਪੋਸਟਰ ਦੇ ਉੱਤੇ ਕਿਸੇ ਸ਼ਰਾਰਤੀ ਅਨਸਰ ਨੇ ਮਿੱਟੀ ਸਿੱਟ ਕੇ, ਸ਼ਾਇਦ ਉਸ ਬੰਦੇ ਦੇ ਨਾਲ ਰੰਜਿਸ਼ ਹੋਏਗੀ, ਪਰ ਉਹਨੇ ਮਹਾਰਾਜ ਦੇ ਪੋਸਟਰ ਤੇ ਜਿਹੜੀ ਮਿੱਟੀ ਸਿੱਟ ਕੇ ਸਾਡੀ ਵਾਲਮੀਕ ਸ਼ਕਤੀ ਨੂੰ ਉਹਨੂੰ ਲ- ਲਲਕਾਰਿਆ। ਔਰ ਮੈਂ ਪ੍ਰਸ਼ਾਸਨ ਅੱਗੇ, ਖਾਸ ਕਰ ਐਸਪੀ ਸਾਹਿਬ ਔਰ ਐਸਐਚਓ ਅੱਗੇ ਇਹ ਬੇਨਤੀ ਕਰਦਾ ਕਿ ਜੇਕਰ ਜੋ ਸ਼ਰਾਰਤੀ ਅਨਸਰ ਨਾ ਗ੍ਰਿਫਤਾਰ ਕੀਤਾ ਗਿਆ, ਉਹਨੂੰ ਧੱਕਿਆ ਗਿਆ ਨਾ ਜੇਲ੍ਹ ਦੇ ਵਿੱਚ, ਤਾਂ ਅਸੀਂ ਤੋਂ ਬਾਅਦ ਜਿਹੜਾ ਪੂਰਾ ਬਾਜ਼ਾਰ ਬੰਦ ਕਰਾਵਾਂਗੇ। ਔਰ ਇਸ ਤਰ੍ਹਾਂ ਜਿਹੜੇ ਜਦੋਂ ਵੀ ਗੁਰਪੁਰਬ ਆਉਣ ਲੱਗਦਾ, ਜਿਸ ਤਰ੍ਹਾਂ ਮਹਾਰਾਜ ਦੇ ਗੁਰਪੁਰਬ ਦੇ ਆਉਣ ਦੇ ਕਰਕੇ ਲੋਕ ਸ਼ਰਾਰਤੀ ਕਰਦੇ ਆ, ਕਿਰਪਿਆ ਜਿਹੜੇ ਇੱਥੇ ਦੇ ਪ੍ਰਸ਼ਾਸਨ ਆ ਜਿਹੜਾ, ਉਹ ਇਸ ਨੂੰ ਆਪਣੇ ਮੱਦੇਨਜ਼ਰ ਰੱਖਦੇ ਹੋਏ ਇਸ ਨੂੰ ਜਲਦੀ ਤੋਂ ਜਲਦ ਜਲਦ ਤੋਂ ਜਲਦ ਇਸ ਨੂੰ ਮਸਲੇ ਨੂੰ ਹੱਲ ਕੀਤਾ ਜਾਵੇ।
ਸੀੜੀ ਸੀੜੀ ਆ ਸੀੜੀ ਆ। ਵਾਲਮੀਕ ਸ਼ਕਤੀ।
ਜੈ ਭੀਮ, ਜੈ ਭਾਰਤ।